ਹੋਈ ਹੈ। ਪੈਰਾਮਿਲਟਰੀ ਫੋਰਸਿਸ ਦੇ DG amit shah ਦੇ ਘਰ ਪਹੁੰਚੇ ਨੇ ਤੇ NSA ਅਜੀਤ ਡੋਭਾਲ ਵੀ ਅਮਿਤ ਸ਼ਾਹ ਦੇ ਘਰ ਪਹੁੰਚੇ ਨੇ। ਤਾਂ ਚਰਚਾ ਕੀਤੀ ਜਾ ਰਹੀ ਹੈ ਜੋ ਬੀਤੇ ਕੱਲ ਤੋਂ pakistan ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ ਅਟੈਕ ਦੀਆਂ, ਉਸ ਨੂੰ ਕਿਵੇਂ ਨਾਕਾਮ ਕੀਤਾ ਗਿਆ ਤੇ ਹੁਣ ਅੱਗੇ ਦੀ ਰਣਨੀਤੀ ਕੀ ਹੈ, ਭਵਿੱਖ ਦੇ ਵਿੱਚ ਕੀ ਹੋਏਗਾ। ਪੈਰਾਮਿਲਟਰੀ ਫੋਰਸਿਸ ਦੇ DG amit shah ਦੇ ਘਰ ਪਹੁੰਚੇ ਨੇ, ਇੱਕ ਹਾਈ ਲੈਵਲ ਮੀਟਿੰਗ ਜਾਰੀ ਹੈ। ਦੱਸਦੀ ਹੈ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਪੂਰੇ ਘਟਨਾਕ੍ਰਮ ਦੀ ਸਮੀਖਿਆ ਕੀਤੀ ਜਾ ਰਹੀ ਹੈ ਤੇ ਭਵਿੱਖ ਦੇ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਰਹਿਣ ਵਾਲੀ ਹੈ, ਉਹ ਵੀ ਦੇਖਣਾ ਹੋਏਗਾ। ਪੈਰਾਮਿਲਟਰੀ ਫੋਰਸਿਸ ਦੇ DG amit shah ਦੇ ਘਰ ਪਹੁੰਚੇ, NSA ਅਜੀਤ ਡੋਭਾਲ ਵੀ ਅਮਿਤ ਸ਼ਾਹ ਦੇ ਘਰ ਪਹੁੰਚੇ ਨੇ ਤੇ ਇਹ ਹਾਈ ਪ੍ਰੋਫਾਈਲ ਮੀਟਿੰਗ ਜਾਰੀ ਹੈ। DG BSF, DG CISF ਦੱਸ ਦਈਏ ਕਿ ਕੇਂਦਰੀ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਕਰਨ ਲਈ ਪਹੁੰਚ ਰਹੇ ਨੇ ਤੇ ਅਮਿਤ ਸ਼ਾਹ ਪੂਰੀ ਜੋ ਬਾਰਡਰ ਦੇ ਹਾਲਾਤ ਨੇ ਉਸ ਦੀ ਸਮੀਖਿਆ ਕਰਨਗੇ। DG BSF, DG CISF ਅਤੇ ਗ੍ਰਹਿ ਮੰਤਰਾਲੇ ਦੇ ਅਧਿਕਾਰੀ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ। ਹਾਲਾਂਕਿ NSA ਅਜੀਤ ਡੋਭਾਲ ਪਹੁੰਚ ਚੁੱਕੇ ਨੇ ਅਮਿਤ ਸ਼ਾਹ ਦੇ ਘਰ, ਪੈਰਾਮਿਲਟਰੀ ਫੋਰਸਿਸ ਦੇ DG ਪਹੁੰਚ ਚੁੱਕੇ ਨੇ ਤੇ ਇਸ ਦੌਰਾਨ ਦਰਅਸਲ ਸਮੀਖਿਆ ਕੀਤੀ ਜਾ ਰਹੀ ਹੈ, ਪਲ ਪਲ ਦੀ ਅਪਡੇਟ ਲਈ ਜਾ ਰਹੀ ਹੈ ਤੇ ਅਗਲੀ ਰਣਨੀਤੀ ਵੀ ਘੜੀ ਜਾ ਰਹੀ ਹੈ ਕਿ ਹੁਣ ਭਾਰਤ ਦਾ ਐਕਸ਼ਨ ਕੀ ਹੋਏਗਾ ਤੇ ਜੇਕਰ pakistan ਮੁੜ ਤੋਂ ਹਿਮਾਕਤ ਕਰਦਾ ਏ ਫਿਰ ਕਿਸ ਤਰ੍ਹਾਂ ਦਾ ਐਕਸ਼ਨ ਹੋਏਗਾ, ਕਿਉਂਕਿ ਭਾਰਤ ਦੇ ਵੱਲੋਂ ਤਾਂ ਪਹਿਲਗਾਮ ਦੇ ਵਿੱਚ ਜੋ ਨਿਹੱਥੇ, ਬੇਕਸੂਰ, ਬੇਦੋਸ਼ੇ ਅਤੇ ਨਿਰਦੋਸ਼ ਲੋਕਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਉਸ ਦਾ ਬਦਲਾ ਲਿਆ ਗਿਆ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕਰਕੇ। ਪਰ ਉਸ ਤੋਂ ਬਾਅਦ pakistan ਬੁਖਲਾ ਗਿਆ ਤੇ ਉਸਨੇ ਭਾਰਤ ਦੇ ਉੱਤੇ ਕਈ ਥਾਵਾਂ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਭਾਰਤ ਦੇ ਵੱਲੋਂ ਨਾਕਾਮ ਕਰ ਦਿੱਤਾ ਗਿਆ। ਪੂਰੀ ਰਾਤ ਭਾਰਤ ਦੇ ਵਿੱਚ ਮਿਜ਼ਾਈਲਾਂ ਦਾਗੀਆਂ ਗਈਆਂ, ਡਰੋਨ ਦੇ ਰਾਹੀਂ ਅਟੈਕ ਕੀਤਾ ਗਿਆ, ਪਠਾਨਕੋਟ ਏਅਰਬੇਸ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਜੰਮੂ ਕਸ਼ਮੀਰ ਏਅਰਪੋਰਟ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਜੈਸਲਮੇਰ ਦੇ ਵਿੱਚ ਧਮਾਕਾ ਹੋਇਆ, ਬਠਿੰਡਾ ਦੇ ਵਿੱਚ ਧਮਾਕਾ ਹੋਇਆ, ਪੰਜਾਬ ਦੇ ਹੋਰ ਕਈ ਸਰਹੱਦੀ ਖੇਤਰਾਂ ਦੇ ਵਿੱਚ ਧਮਾਕੇ ਹੋਏ ਤੇ ਉਸ ਦੇ ਸਬੂਤ ਨੇ ਜਿਹੜੀਆਂ ਇਹ ਮਿਜ਼ਾਈਲਸ ਮਿਲ ਰਹੀਆਂ ਨੇ, ਮਿਜ਼ਾਈਲਾਂ ਦੇ ਟੁਕੜੇ ਮਿਲ ਰਹੇ ਨੇ, ਜਿਸ ਨੂੰ ਭਾਰਤ ਦੇ ਵੱਲੋਂ ਨਾਕਾਮ ਕੀਤਾ ਗਿਆ, ਉਹ ਇਸ ਦਾ ਸਬੂਤ ਨੇ। ਤੇ।